Suresh Kumar Khalsa ji ਤੇ ਦੋ ਲਾਈਨਾਂ ਲਿਖੀਆਂ ਨੇ ਸੁਣ ਕੇ। ਕਹਿੰਦੇ ਦੋ ਚਿੱਤੇ ਮਨ ਜਿਹੇ ਕਰਤੇ ਨੇ, ਬਾਹਰੀ ਲੋਕੀ ਘਰ ਹੁਣ ਵੜ ਪਏ ਨੇ। ਹਲੇ ਇਹਦਾ ਹੁਣ ਕੀ ਹੋਵੇ, ਸੋਚਾਂ ਵਿੱਚ ਸਿੱਖ ਹੁਣ ਪੜਤੇ ਨੇ। ਪਹਿਲਾਂ ਕਸਵੱਟੀ ਲੈ ਸੇਕ ਲਓ, ਐਵੇਂ ਹਰ ਗੱਲ ਹਾਸੇ ਨਾ ਦੇਖ ਲਓ। ਜੇ ਖਰਾ ਹੋਇਆ ਤਾਂ ਰੱਖ ਲੈਣਾ, ਜਾਂਸੀਆਂ ਦਾ ਹੋਇਆ ਤਾਂ ਵਰਤ ਲੈਣਾ। ਇੱਕ ਹੋਰ ਪੱਖ ਤੋਂ ਸੋਚ ਲਓ, ਛਿਆਨਵੇਂ ਕਰੋੜ ਦੀ ਗਿਣਤੀ ਤੇ ਨਾ ਰੋਕ ਲਓ। ਗੁਰੂ ਸਾਹਿਬ ਭਵਿੱਖ ਨੂੰ ਦੇਖ ਗਏ, ਜਾਂ ਧਰਮ ਤੋਂ ਉੱਠ ਉਹ ਰੋਕ ਗਏ। ਅੱਜ ਫੇਰ ਤੁਸੀਂ ਗੱਲ ਕਰਦੇ ਹੋ, ਬਾਹਰੀ ਬੰਦਾ ਕਹਿ ਕਹਿ ਲੜਦੇ ਹੋ। ਪਹਿਲਾਂ ਅੰਮ੍ਰਿਤਪਾਲ ਨੂੰ ਅੱਡ ਕਰਤਾ, ਮੁਸਲਿਮ ਕਹਿ ਕਹਿ ਛੱਡ ਦਿੱਤਾ। ਹੋ ਜਿਹੜਾ ਮਰਿਆਦਾ ਵਿੱਚ ਚੱਲਦਾ ਵਾ, ਕਿਸੇ ਤੰਤਰ ਤੋਂ ਨਾ ਠਲਦਾ ਆ। ਕਹਿੰਦੇ ਦੋ ਚਿੱਤੇ ਮਨ ਜਿਹੇ ਕਰਤੇ ਨੇ, ਬਾਹਰੀ ਲੋਕੀ ਘਰ ਹੁਣ ਵੜ ਪਏ ਨੇ। ਦੋ ਚਿੱਤੇ ਮਨ ਜਿਹੇ ਕਰਤੇ ਨੇ, ਬਾਹਰੀ ਲੋਕੀ ਘਰ ਹੁਣ ਵੜ ਪਏ ਨੇ। ਹਾਂਜੀ, ਕਿੱਦਾਂ ਲੱਗਿਆ? ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਪਲੀਜ਼। Thank you, ਧੰਨਵਾਦ।